ਗਉੜੀ ਮਾਲਾ ਮਹਲਾ ਪੰਜਵਾਂ। ਉਬਰਤ ਰਾਜਾ RAM ਕੀ ਸ਼ਰਣੀ, ਸਰਬ ਲੋਕ ਮਾਇਆ ਕੇ ਮੰਡਲ, ਗਿਰ ਗਿਰ ਪਰਤੇ ਧਰਣੀ ਰਹਾਉ। ਪ੍ਰਭੂ ਪਾਤਸ਼ਾਹ ਜੀ ਸ਼ਰਨ ਪੈ ਕੇ ਮਨੁੱਖ ਮਾਇਆ ਦੇ ਪ੍ਰਭਾਵ ਤੋਂ ਬਚ ਜਾਂਦਾ ਹੈ। ਮਾਤ ਲੋਕ, ਪਤਾਲ ਲੋਕ, ਆਕਾਸ਼ ਲੋਕ, ਇਹਨਾਂ ਸਭਨਾਂ ਲੋਕਾਂ ਦੇ ਜੀਵ ਮਾਇਆ ਦੇ ਚੱਕਰ ਵਿੱਚ ਹੀ ਫਸੇ ਪਏ ਹਨ। ਮਾਇਆ ਦੇ ਪ੍ਰਭਾਵ ਵਿੱਚ ਹੀ ਕਾਰਨ ਉੱਚੇ ਆਤਮਿਕ ਟਿਕਾਣੇ ਤੋਂ ਡਿੱਗ ਡਿੱਗ ਕੇ ਨੀਵੀਂ ਆਤਮਿਕ ਦਸ਼ਾ ਵਿੱਚ ਆ ਪੈਂਦੇ ਹਨ। ਸ਼ਾਸਤਰ ਸਿਮਰਤ ਵੇਦ ਵਿਚਾਰੇ, ਮਹਾਪੁਰਖਨ ਇਉ ਕਹਿਆ, ਬਿਨ ਹਰ ਭਜਨ ਨਾਹੀ ਨਿਸਤਾਰਾ, ਸੁਖ ਨ ਕਿਨਹੂ ਲਹਿਆ। ਪੰਡਤ ਲੋਕ ਤਾਂ ਸ਼ਾਸਤਰ ਸਿਮਰੀਆਂ, ਵੇਦ ਆਦਿਕ ਸਾਰੇ ਧਰਮ ਪੁਸਤਕ ਵਿਚਾਰਦੇ ਆ ਰਹੇ ਹਨ, ਪਰ ਮਹਾਂਪੁਰਖਾਂ ਨੇ ਇਉਂ ਹੀ ਆਖਿਆ ਹੈ। ਵਿਚਾਰਦੇ ਆ ਰਹੇ ਹਨ, ਪਰ ਸਿਆਣੇ ਬੰਦਿਆਂ ਨੇ ਇਹ ਗੱਲ ਆਖੀ ਆ, ਇਹ ਗੱਲ ਸਾਡੀ ਸੁਰਤ ਵਿੱਚ ਪਾਈ ਆ, ਸਮਝਾਈ ਹੈ ਕਿ ਪਰਮਾਤਮਾ ਦੇ ਭਜਨ ਤੋਂ ਬਿਨਾਂ ਮਾਇਆ ਦੇ ਸਮੁੰਦਰ ਤੋਂ ਪਾਰ ਨਹੀਂ ਲੰਘ ਸਕੀਦਾ। ਸਿਮਰਨ ਤੋਂ ਬਿਨਾਂ ਕਿਸੇ ਮਨੁੱਖ ਨੇ ਵੀ ਸੁੱਖ ਨਹੀਂ ਪਾਇਆ। ਪ੍ਰਭੂ ਦੀ ਯਾਦ, ਪ੍ਰਭੂ ਦੇ ਉਪਦੇਸ਼ ਤੋਂ ਬਿਨਾਂ ਸੁਖੀ ਨਹੀਂ ਹੋਇਆ ਜਾ ਸਕਦਾ। ਤੀਨ ਭਵਨ ਕੀ ਲక్ష్ਮੀ, ਤੀਨ ਭਵਨ ਕੀ ਲਖਮੀ ਜੋਰੀ, ਬੂਝਤ ਨਾਹੀ ਲਹਰੇ। ਬਿਨ ਹਰ ਭਗਤ ਕਹਾਂ ਥਿਤ ਪਾਵੈ, ਫਿਰਤ ਪਹਰੇ ਪਹਰੇ। ਜੇ ਸਾਰੀ ਸ੍ਰਿਸ਼ਟੀ ਦੀ ਮਾਇਆ ਇਕੱਠੀ ਕਰ ਲਈ ਜਾਏ, ਤੀਨ ਭਵਨ, ਤਿੰਨਾਂ ਭਵਨ, ਸਾਰੀ ਸ੍ਰਿਸ਼ਟੀ, ਤਾਂ ਵੀ ਲੋਕਾਂ ਦੀਆਂ ਲਹਿਰਾਂ ਮਿਟਦੀਆਂ ਨਹੀਂ। ਇਤਨੀ ਮਾਇਆ ਜੋੜ ਜੋੜ ਕੇ ਵੀ ਪਰਮਾਤਮਾ ਦੀ ਭਗਤੀ ਤੋਂ ਬਿਨਾਂ ਮਨੁੱਖ ਕਿਤੇ ਵੀ ਮਨ ਦਾ ਟਿਕਾਓ ਨਹੀਂ ਲੱਭ ਸਕਦਾ। ਹਰ ਵੇਲੇ ਹੀ ਮਾਇਆ ਦੀ ਖਾਤਰ ਭਟਕਦਾ ਫਿਰਦਾ ਹੈ। ਅਨਿਕ ਬਿਲਾਸ ਕਰਤ ਮਨ ਮੋਹਨ, ਪੂਰਨ ਹੋਤ ਨ ਕਾਮਾ। ਜਲਤ ਜਲਤੋ ਕਬਹੂ ਨ ਬੂਝਤ, ਸਗਲ ਬ੍ਰਿਥੇ ਬਿਨ ਨਾਮਾ। ਮਨੁੱਖ ਮਨ ਨੂੰ ਮੋਹਣ ਵਾਲੀਆਂ ਅਨੇਕਾਂ ਮੌਜਾਂ ਵੀ ਕਰਦਾ ਰਹੇ, ਮਨ ਦੀ ਵਿਕਾਰਾਂ ਵਾਲੀ ਵਾਸ਼ਨਾ ਪੂਰੀ ਨਹੀਂ ਹੁੰਦੀ। ਮਨੁੱਖ ਤ੍ਰਿਸ਼ਨਾ ਦੀ ਅੱਗ ਵਿੱਚ ਸੜਦਾ ਫਿਰਦਾ ਹੈ, ਤ੍ਰਿਸ਼ਨਾ ਦੀ ਅੱਗ ਕਦੇ ਬੁਝਦੀ ਨਹੀਂ। ਪਰਮਾਤਮਾ ਦੇ ਨਾਮ ਤੋਂ ਬਿਨਾਂ ਮਨੁੱਖ ਦੇ ਹੋਰ ਸਾਰੇ ਉੱਦਮ ਵਿਅਰਥ ਚਲੇ ਜਾਂਦੇ ਹਨ। ਹਰ ਕਾ ਨਾਮ ਜਪੋ ਮੇਰੇ ਮੀਤਾ, ਇਹੈ ਸਾਰ ਸੁਖ ਪੂਰਾ। ਸਾਧ ਸੰਗਤ ਜਨਮ ਮਰਨ ਨਿਵਾਰੈ, ਨਾਨਕ ਜਨ ਕੀ ਧੂਰਾ।
ਹੇ ਮਿੱਤਰ, ਪਰਮਾਤਮਾ ਦੇ ਨਾਮ ਜਪਿਆਂ ਇਹ ਸਾਰੀ ਸ੍ਰੇਸ਼ਟ ਸੁੱਖ ਹੈ ਤੇ ਇਸ ਸੁੱਖ ਵਿੱਚ ਕੋਈ ਘਾਟ ਕਮੀ ਨਹੀਂ ਰਹਿ ਜਾਂਦੀ। ਜਿਹੜਾ ਮਨੁੱਖ ਸਾਧ ਸੰਗਤ ਵਿੱਚ ਆ ਕੇ ਆਪਣਾ ਜਨਮ ਮਰਨ ਦਾ ਗੇੜ ਮੁਕਾ ਲੈਂਦਾ ਹੈ, ਨਾਨਕ ਉਸ ਮਨੁੱਖ ਦੇ ਚਰਨਾਂ ਦੀ ਧੂੜ ਮੰਗਦਾ ਹੈ। ਗੌੜੀ ਮਾਲਾ ਮਹਲਾ ਪੰਜਵਾਂ। ਮੋਕੋ ਇਹ ਬਿਧ ਕੋ ਸਮਝਾਵੈ, ਕਰਤਾ ਹੋਏ ਜਨਾਵੈ। ਹੋਰ ਕੌਣ ਮੈਨੂੰ ਇਸ ਤਰ੍ਹਾਂ ਸਮਝਾ ਸਕਦਾ ਹੈ, ਇਸ ਤਰ੍ਹਾਂ ਸਮਝ ਸਕਦਾ ਹੈ? ਕਿਹੜਾ ਹੈ ਹੋਰ ਜਿਹੜਾ ਮੈਨੂੰ ਇੱਦਾਂ ਸਮਝੇ? ਉਹੀ ਗੁਰਮੁਖ ਸਮਝਾ ਸਕਦਾ ਹੈ ਜੋ ਕਰਤਾਰ ਦਾ ਰੂਪ ਹੋ ਜਾਏ। ਅਨਜਾਨਤ ਕਿਛ ਇਨਹਿ ਕਮਾਨੋ, ਜਪ ਤਪ ਕਛੂ ਨ ਸਾਧਾ। ਦਹ ਦਿਸ ਲੈ ਇਹ ਮਨ ਦੌਰਾਇਓ, ਕਵਨ ਕਰਮ ਕਰ ਬਾਂਧਾ। ਗੁਰੂ ਤੋਂ ਬਿਨਾਂ ਹੋਰ ਕੋਈ ਨਹੀਂ ਸਮਝਾ ਸਕਦਾ। ਅਗਿਆਨਤਾ ਵਿੱਚ ਫਸ ਕੇ ਇਸ ਜੀਵ ਨੇ ਸਿਮਰਨ ਨਹੀਂ ਕੀਤਾ, ਵਿਕਾਰਾਂ ਵੱਲੋਂ ਰੋਗ ਦਾ ਉਦਮ ਨਹੀਂ ਕੀਤਾ, ਕੁਝ ਹੋਰ ਹੀ ਕੰਮ ਕੀਤੇ ਹਨ। ਇਹ ਜੀਵ ਆਪਣੇ ਇਸ ਮਨ ਨੂੰ ਦਸੀਂ ਪਾਸੀਂ ਭਜਾ ਰਿਹਾ ਹੈ। ਇਹ ਕਿਹੜੇ ਕਰਮਾਂ ਦੇ ਕਾਰਨ ਮਾਇਆ ਦੇ ਮੋਹ ਵਿੱਚ ਬੱਝਾ ਪਿਆ ਹੈ? ਮਨ ਤਨ ਧਨ ਭੂਮ ਕਾ ਠਾਕੁਰ, ਹਉ ਇਸ ਕਾ ਇਹ ਮੇਰਾ। ਭਰਮ ਮੋਹ ਕਛ ਸੂਝਸ ਨਾਹੀ, ਇਹ ਪੈਂਖਰ ਪੈ ਪੈਰਾ। ਮੋਹ ਵਿੱਚ ਫਸ ਕੇ ਜੀਵ ਹਰ ਵੇਲੇ ਹੀ ਆਖਦਾ ਹੈ, ਮੈਂ ਆਪਣੀ ਜਿੰਦ ਦਾ, ਸਰੀਰ ਦਾ, ਧਨ ਦਾ, ਧਰਤੀ ਦਾ ਮਾਲਕ ਹਾਂ, ਮੈਂ ਇਸ ਧਨ ਆਦਿ ਮਾਲਕ ਦਾ ਮਾਲਕ ਹਾਂ, ਇਹ ਧਨ ਆਦਿਕ ਮੇਰਾ ਹੈ। ਮਾਇਆ ਦੀ ਖਾਤਰ ਭਟਕਣਾ ਦੇ ਕਾਰਨ, ਮਾਇਆ ਦੇ ਮੋਹ ਦੇ ਕਾਰਨ ਜੀਵ ਨੂੰ ਕੋਈ ਸੁਚੱਜੀ ਗੱਲ ਨਹੀਂ ਸੁੱਝਦੀ। ਇਸ ਦੇ ਪੈਰਾਂ ਵਿੱਚ ਮਾਇਆ ਦੇ ਮੋਹ ਦੇ ਢੰਗੇ ਪਏ ਹੋਏ ਹਨ, ਜਿਵੇਂ ਖੋਤੇ ਆਦਿਕ ਨੂੰ ਚੰਗਾ ਢੰਗਾ ਆਦਿਕ ਪਾਇਆ ਹੁੰਦਾ ਹੈ, ਜਿਵੇਂ ਉਹਦੇ ਪੈਰਾਂ 'ਚ ਟੰਗਾ ਪਾਇਆ ਹੁੰਦਾ ਤਾਂ ਕਿ ਉਹ ਭੱਜ ਨੱਠ ਨਾ ਸਕੇ। ਇੱਦਾਂ ਇਹਦੀ ਜ਼ਿੰਦਗੀ ਦੇ ਵਿੱਚ ਇਹਦੀ ਬੁਰਾਈਆਂ ਦੇ ਢਾਂਗੇ ਇਹਨੇ ਪਾਏ ਹੋਏ ਤਾਂ ਕਿ ਰੱਬ ਦੇ ਰਾਹ ਵੱਲ ਨੂੰ ਨਾ ਤੁਰ ਸਕੇ। ਤਾਬੇ ਕਹਾਂ ਕਮਾਵਨ ਪਰਿਆ, ਜਬ ਇਹ ਕਛੂ ਨ ਹੋਤਾ। ਜਬ ਏਕ ਨਿਰੰਜਨ ਨਿਰੰਕਾਰ ਪ੍ਰਭ, ਸਭ ਕਿਛ ਆਪੇ ਕਰਤਾ। ਜਦੋਂ ਜਗਤ ਰਚਨਾ ਤੋਂ ਪਹਿਲਾਂ ਇਸ ਜੀਵ ਦੀ ਕੋਈ ਹਸਤੀ ਨਹੀਂ ਸੀ, ਤਦੋਂ ਇਹ ਜੀਵ ਕੀ ਕਮਾਉਣ ਜੋਗਾ ਸੀ? ਤੇ ਹੁਣ ਇਹ ਮਾਣ ਕਰਦਾ ਹੈ ਕਿ ਮੈਂ ਧਨ ਦਾ ਮਾਲਕ ਹਾਂ, ਮੈਂ ਧਰਤੀ ਦਾ ਮਾਲਕ ਹਾਂ।
ਗੁਰੂ ਤੋਂ ਬਿਨਾਂ ਹੋਰ ਕੌਣ ਦੱਸੇ ਕਿ ਜਦੋਂ ਕੇਵਲ ਇੱਕ ਨਿਰੰਜਨ ਆਕਾਰ ਰਹਿਤ ਪ੍ਰਭੂ ਆਪ ਹੀ ਆਪ ਜੀ ਆਪ ਸੀ, ਤਦੋਂ ਪ੍ਰਭੂ ਆਪ ਹੀ ਸਭ ਕੁਝ ਕਰਨ ਵਾਲਾ ਸੀ। ਆਪਣੇ ਕਰਤੱਵ ਆਪੇ ਜਾਣੈ, ਜਿਨ ਇਹ ਰਚਨ ਰਚਾਇਆ। ਕਹੁ ਨਾਨਕ ਕਰਨਹਾਰ ਹੈ ਆਪੇ, ਸਤਿਗੁਰ ਭਰਮ ਚੁਕਾਇਆ। ਉਹੀ ਆਪ ਆਪਣੇ ਕੀਤੇ ਕੰਮਾਂ ਨੂੰ ਜਾਣਦਾ ਹੈ ਤੇ ਉਹੀ ਆਪ ਸਭ ਕੁਝ ਕਰਨ ਦੀ ਸਮਰੱਥਾ ਰੱਖਦਾ ਹੈ। ਅਗਿਆਨੀ ਜੀਵ ਵਿਅਰਥ ਹੀ ਮਲਕੀਅਤਾਂ ਦਾ ਮਾਣ ਕਰਦਾ ਹੈ ਤੇ ਭਟਕਦਾ ਫਿਰਦਾ ਹੈ। ਹੇ ਨਾਨਕ, ਗੁਰੂ ਨੇ ਹੀ ਇਹ ਧਨ, ਧਰਤੀ ਆਦਿਕ ਦੀਆਂ ਮਲਕੀਅਤਾਂ ਦਾ ਭੁਲੇਖਾ ਦੂਰ ਕੀਤਾ ਤੇ ਸਮਝਾਇਆ ਕਿ ਜਿਸ ਪ੍ਰਮਾਤਮਾ ਨੇ ਜਗਤ ਰਚਨਾ ਰਚੀ ਹੈ, ਅਸਲ ਵਿੱਚ ਉਹ ਮਾਲਕ ਹੈ, ਇਹ ਤੇ ਸਾਰਾ ਕੁਝ ਬਿਨਸਨਹਾਰ ਹੈ। ਗੌੜੀ ਮਾਲਾ ਮਹੱਲਾ ਪੰਜਵਾਂ। ਹਰ ਬਿਨ ਅਵਰ ਕਿਰਿਆ ਬਿਰਥੇ, ਜਪ ਤਪ ਸੰਜਮ ਕਰਮ ਕਮਾਣੇ, ਇਹ ਓਰੈ ਮੂਸੇ। ਰਹਾਉ। ਪਰਮਾਤਮਾ ਦੇ ਸਿਮਰਨ ਤੋਂ ਬਿਨਾਂ ਹੋਰ ਸਾਰੇ ਮਿੱਥੇ ਹੋਏ ਧਾਰਮਿਕ ਕੰਮ ਵਿਅਰਥ ਹਨ। ਦੇਵਤਿਆਂ ਨੂੰ ਪ੍ਰਸੰਨ ਕਰਨ ਵਾਲੇ ਜਪ ਕਰਨੇ, ਤਪ ਸਾਧਣੇ, ਇੰਦਰੀਆਂ ਨੂੰ ਵਿਕਾਰਾਂ ਵੱਲੋਂ ਰੋਕਣ ਲਈ ਹਠ ਯੋਗ ਦੇ ਸਾਧਨ ਕਰਨੇ, ਇਹ ਸਾਰੇ ਪ੍ਰਭੂ ਦੀ ਦਰਗਾਹ ਤੋਂ ਉਰੇ ਹੀ ਉਰੇ ਖੋਹ ਲਏ ਜਾਂਦੇ ਹਨ। ਇਹਨਾਂ ਦਾ ਕੋਈ ਵੀ ਮਾਣ ਮਾਲਕ ਦੇ ਦਰ ਤੇ ਨਹੀਂ ਪੈਂਦਾ। ਵਰਤ ਨੇਮ ਸੰਜਮ ਮੈਂ ਰਹਤਾ, ਤਿਨ ਕਾ ਆੜ ਨ ਪਾਇਆ। ਆਗੈ ਚੱਲਣ ਔਰ ਹੈ ਭਾਈ, ਉਹਾਂ ਕਾਮ ਨਾ ਆਇਆ। ਮਨੁੱਖ ਵਰਤਾਂ ਸੰਜਮਾਂ ਦੇ ਨੇਮ ਵਿੱਚ ਰੁੱਝਾ ਰਹਿੰਦਾ ਹੈ, ਪਰ ਉਹਨਾਂ ਉਦਮਾਂ ਦਾ ਮੁੱਲ ਉਸ ਨੂੰ ਇੱਕ ਕੌਡੀ ਵੀ ਨਹੀਂ ਮਿਲਦਾ। ਹੇ ਭਾਈ, ਜੀਵ ਦੇ ਨਾਲ ਪਰਲੋਕ ਵਿੱਚ ਸਾਥ ਨਿਭਾਉਣ ਵਾਲਾ ਉਹ ਪ੍ਰਮਾਤਮਾ ਦਾ ਨਾਮ ਹੈ। ਵਰਤ, ਨੇਮ, ਸੰਜਮ ਆਦਿਕ ਵਿੱਚੋਂ ਕੋਈ ਵੀ ਪਰਲੋਕ ਵਿੱਚ ਕੰਮ ਨਹੀਂ ਆਉਂਦਾ, ਮਾਲਕ ਦੇ ਦਰ ਤੇ ਕੰਮ ਨਹੀਂ ਆਉਂਦਾ। ਜਿਹੜਾ ਮਨੁੱਖ ਤੀਰਥ ਨਾਏ ਅਰ ਧਰਨੀ ਭ੍ਰਮਤਾ, ਆਗੈ ਠੌਰ ਨਾ ਪਾਵੈ। ਊਹਾਂ ਕਾਮ ਨਾ ਆਵੇ ਬਿਧ, ਉਹ ਲੋਗਨ ਹੀ ਪਤਿਆਵੈ। ਜਿਹੜਾ ਮਨੁੱਖ ਤੀਰਥ ਉੱਤੇ ਇਸ਼ਨਾਨ ਕਰਦਾ ਹੈ, ਤਿਆਗੀ ਬਣ ਕੇ ਧਰਤੀ ਉੱਤੇ ਰਟਨ ਕਰਦਾ ਫਿਰਦਾ ਹੈ, ਉਹ ਵੀ ਪ੍ਰਭੂ ਦੀ ਦਰਗਾਹ ਵਿੱਚ ਥਾਂ ਨਹੀਂ ਲੱਭ ਸਕਦਾ।
ਅਜਿਹਾ ਕੋਈ ਤਰੀਕਾ ਪ੍ਰਭੂ ਦੀ ਹਜ਼ੂਰੀ ਵਿੱਚ ਕੰਮ ਨਹੀਂ ਆਉਂਦਾ। ਉਹ ਤਿਆਗੀ ਇਹਨਾਂ ਤਰੀਕਿਆਂ ਨਾਲ ਸਿਰਫ ਲੋਕਾਂ ਨੂੰ ਹੀ ਆਪਣੇ ਧਰਮੀ ਹੋਣ ਦਾ ਨਿਸ਼ਚਾ ਦਿਵਾਉਂਦਾ ਰਹਿੰਦਾ ਹੈ। ਚਤੁਰ ਵੇਦ ਮੁਖ ਬਚਨੀ ਉਚਰੈ, ਚਤੁਰ ਵੇਦ ਮੁਖ ਬਚਨੀ ਉਚਰੈ, ਆਗੇ ਮਹਲ ਨ ਪਾਈਐ। ਬੂਝੈ ਨਾਹੀ ਏਕ ਸੁਧਾਖਰ, ਉਹ ਸਗਲੀ ਚਾਖ ਚਖਾਈਐ। ਜੇ ਪੰਡਤ ਚਾਰੇ ਵੇਦ ਜ਼ਬਾਨੀ ਉਚਾਰ ਸਕਦਾ ਹੈ, ਤਾਂ ਇਸ ਤਰ੍ਹਾਂ ਵੀ ਪ੍ਰਭੂ ਦੀ ਹਜ਼ੂਰੀ ਵਿੱਚ ਟਿਕਾਣਾ ਨਹੀਂ ਮਿਲਦਾ। ਜਿਹੜਾ ਮਨੁੱਖ ਪਰਮਾਤਮਾ ਦਾ ਪਵਿੱਤਰ ਨਾਮ ਸਿਮਰਨਾ ਨਹੀਂ ਸਮਝਦਾ, ਉਹ ਹੋਰ ਉਦਮਾਂ ਨਾਲ ਨਿਰੀ ਸਹੇੜਦਾ ਹੈ, ਝਾਕ ਸਿਰਫ ਝੱਖਾਂ ਹੀ ਮਾਰਦਾ ਹੈ। ਨਾਨਕ ਕਹਤੋ ਇਹ ਵਿਚਾਰਾ, ਜੇ ਕਮਾਵੈ ਸੋ ਪਾਰ ਗਰਾਮੀ। ਗੁਰ ਸੇਵੋ ਅਰ ਨਾਮ ਧਿਆਵੋ, ਤਿਆਗੋ ਮਨੋ ਗੁਮਾਨੀ। ਨਾਨਕ ਇਹ ਇੱਕ ਵਿਚਾਰ ਦੀ ਗੱਲ ਆਖਦਾ ਹੈ, ਜਿਹੜਾ ਮਨੁੱਖ ਇਸ ਨੂੰ ਵਰਤੋਂ ਵਿੱਚ ਲਿਆਉਂਦਾ ਹੈ, ਉਹ ਸੰਸਾਰ ਸਮੁੰਦਰ ਤੋਂ ਪਾਰ ਲੰਘਣ ਜੋਗਾ ਹੋ ਜਾਂਦਾ ਹੈ। ਉਹ ਵਿਚਾਰ ਇਹ ਹੈ, ਗੁਰੂ ਦੀ ਸ਼ਰਨ ਪਓ, ਆਪਣੇ ਮਨ ਵਿੱਚੋਂ ਹੰਕਾਰ ਦੂਰ ਕਰੋ ਤੇ ਪਰਮਾਤਮਾ ਦਾ ਨਾਮ ਹਮੇਸ਼ਾ ਹਰ ਵੇਲੇ ਯਾਦ ਰੱਖੋ। ਗੌੜੀ ਮਾਲਾ ਮਹਲਾ ਪੰਜਵਾਂ। ਮਾਧੋ ਹਰ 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 ਮੁਖ ਕਹੀਐ। ਹੇ ਮਾਇਆ ਦੇ ਪਤੀ ਪ੍ਰਭੂ, ਹੇ ਹਰੀ, ਮਿਹਰ ਕਰ ਤਾਂ ਕਿ ਅਸੀਂ ਤੇਰਾ ਨਾਮ ਮੂੰਹੋਂ ਉਚਾਰ ਸਕੀਏ। ਹਮ ਤੇ ਕਛੂ ਨ ਹੋਵੈ ਸੁਆਮੀ, ਜਿਉ ਰਾਖੋ ਤਿਉ ਰਹੀਐ ਰਹਾਉ। ਹੇ ਸੁਆਮੀ, ਸਾਥੋਂ ਜੀਵਾਂ ਪਾਸੋਂ ਕੁਝ ਨਹੀਂ ਹੋ ਸਕਦਾ। ਜਿਸ ਤਰ੍ਹਾਂ ਤੂੰ ਸਾਨੂੰ ਰੱਖਦਾ ਹੈ, ਉਸੇ ਤਰ੍ਹਾਂ ਹੀ ਅਸੀਂ ਰਹਿੰਦੇ ਹਾਂ। ਕਿਆ ਕਿਛ ਕਰੈ ਕੇ ਕਰਣੈ ਹਾਰਾ, ਕਿਆ ਇਸ ਹਾਥ ਵਿਚਾਰੇ। ਹੇ ਮੇਰੇ ਸਰਵ ਵਿਆਪਕ ਖਸਮ ਪ੍ਰਭੂ, ਇਹ ਜੀਵ ਕੀ ਕਰੇ, ਇਹ ਕੀ ਕਰਨ ਜੋਗਾ ਹੈ, ਇਸ ਵਿਚਾਰੇ ਦੇ ਹੱਥ ਵਿੱਚ ਕੀ ਹੈ? ਇਹ ਜੀਵ ਆਪਣੇ ਆਪ ਕੁਝ ਨਹੀਂ ਕਰ ਸਕਦਾ, ਕੁਝ ਨਹੀਂ ਕਰ ਸਕਦਾ, ਇਸ ਦੇ ਹੱਥ ਵਿੱਚ ਕੋਈ ਤਾਕਤ ਨਹੀਂ ਹੈ। ਜਿਤ ਤੁਮ ਲਾਵੋ ਤਿਤ ਹੀ ਲਾਗਾ, ਪੂਰਨ ਖਸਮ ਹਮਾਰੇ। ਜਿਸ ਪਾਸੇ ਤੁਸੀਂ ਲਾਂਦਾ ਹੈ, ਉਸੇ ਪਾਸੇ ਹੀ ਲੱਗਾ ਫਿਰਦਾ ਹੈ।
ਕਰੋ ਕਿਰਪਾ ਸਰਬ ਕੇ ਦਾਤੇ, ਏਕ ਰੂਪ ਲਿਵ ਲਾਵੋ। ਹੇ ਸਾਰੇ ਜੀਵਾਂ ਨੂੰ ਦਾਤ ਦੇਣ ਵਾਲੇ ਪ੍ਰਭੂ, ਮਿਹਰ ਕਰੋ, ਮੈਨੂੰ ਸਿਰਫ ਆਪਣੇ ਹੀ ਸਰੂਪ ਦੀ ਲਗਨ ਬਖਸ਼ ਦਿਓ। ਨਾਨਕ ਕੀ ਬੇਨੰਤੀ ਹਰ ਪੈ, ਆਪਣਾ ਨਾਮ ਜਪਾਵੋ। ਮੈਂ ਨਾਨਕ ਦੀ ਪਰਮਾਤਮਾ ਪਾਸ ਇਹੀ ਬੇਨਤੀ ਹੈ, ਇਹੀ ਅਰਜ਼ੋਈ ਹੈ, ਹੇ ਪ੍ਰਭੂ ਮੈਥੋਂ ਆਪਣਾ ਨਾਮ ਜਪਾ, ਮੈਨੂੰ ਆਪਣਾ ਨਾਮ ਮੇਰੀ ਝੋਲੀ ਵਿੱਚ ਪਾ ਦਿਓ। ਰਾਗ ਗੌੜੀ ਮਾਝ ਮਹਲਾ ਪੰਜਵਾਂ। ਰਾਗ ਗੌੜੀ ਮਾਝ ਵਿੱਚ, ਇਹ ਦੋਵਾਂ ਰਾਗਾਂ ਦੇ ਵਿੱਚ, ਗੌੜੀ ਅਤੇ ਮਾਝ ਰਾਗ ਵਿੱਚ ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦੀ ਬਾਣੀ। ਏਕ ਓੰਕਾਰ ਸਤਿ ਗੁਰ ਪ੍ਰਸਾਦ, ਅਕਾਲ ਪੁਰਖ ਇੱਕ ਹੈ ਤੇ ਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਦੀਨ ਦਿਆਲ ਦਮੋਦਰ ਰਾਇਆ ਜੀਓ। ਹੇ ਗਰੀਬਾਂ ਉੱਤੇ ਤਰਸ ਕਰਨ ਵਾਲੇ ਪ੍ਰਭੂ ਪਾਤਸ਼ਾਹ ਜੀ, ਕੋਟ ਜਨਾ ਕਰ ਸੇਵ ਲਗਾਇਆ ਜੀਓ। ਤੂੰ ਕਰੋੜਾਂ ਬੰਦਿਆਂ ਨੂੰ ਆਪਣੇ ਸੇਵਕ ਬਣਾ ਕੇ ਆਪਣੀ ਸੇਵਾ ਭਗਤੀ ਵਿੱਚ ਲਾਇਆ ਹੋਇਆ ਹੈ। ਭਗਤ ਵਛਲ ਤੇਰਾ ਬਿਰਦ ਰਖਾਇਆ ਜੀਓ। ਭਗਤਾਂ ਦਾ ਪਿਆਰਾ ਹੋਣਾ ਇਹ ਤੇਰਾ ਮੁੱਢ ਕਦੀਮਾਂ ਦਾ ਸੁਭਾਅ ਬਣਿਆ ਆ ਰਿਹਾ ਹੈ। ਪੂਰਨ ਸਭਨੀ ਥਾਈ ਪੂਰਨ ਸਭਨੀ ਜਾਈ ਜੀਓ। ਹੇ ਪ੍ਰਭੂ, ਤੂੰ ਸਭ ਥਾਵਾਂ ਵਿੱਚ ਮੌਜੂਦ ਹੈ। ਕਿਉ ਪੇਖਾਂ ਪ੍ਰੀਤਮ ਕਵਣ ਸੁਕਰਣੀ ਜੀਓ। ਮੈਂ ਕਿਵੇਂ ਉਸ ਪ੍ਰਭੂ ਪ੍ਰੀਤਮ ਦੇ ਦਰਸ਼ਨ ਕਰਾਂ? ਉਹ ਕਿਹੜੀ ਸ੍ਰੇਸ਼ਟ ਕਰਨੀ ਹੈ ਜਿਸ ਨਾਲ ਮੈਂ ਉਸ ਨੂੰ ਵੇਖਾਂ? ਹੁਣ ਵੇਖੋ ਕਿੱਡੀ ਪਿਆਰੀ ਗੱਲ ਹੈ, ਗੁਰੂ ਸਾਹਿਬ ਕਹਿੰਦੇ ਕਿਹੜੀ ਸੁਕਰਣੀ, ਉਹ ਕਿਹੜੀ ਚੰਗੀ ਕਰਨੀ ਆ। ਲੋਕ ਕਰਨੀ ਵਿੱਚੋਂ ਲੱਭਣਾ ਹੈ ਰੱਬ। ਕਰਨੀ ਕੰਮ, ਸੋ ਕਰਨੀ ਸੋਹਣੀ ਕਰਨੀ। ਸੰਤਾਂ ਦਾਸੀ ਸੇਵਾ ਚਰਣੀ ਜੀਓ। ਜਿੱਥੋਂ ਵੀ ਪੁੱਛਾਂ ਇਹੀ ਉੱਤਰ ਮਿਲਦਾ ਹੈ ਕਿ ਮੈਂ ਸੰਤ ਜਨਾਂ ਦੀ ਦਾਸੀ ਬਣਾ ਤੇ ਉਹਨਾਂ ਦੇ ਚਰਨਾਂ ਦੀ ਸੇਵਾ ਕਰਾਂ। ਇਹ ਜੀਓ ਵਤਾਈ ਬਲ ਬਲ ਜਾਈ ਜੀਓ। ਮੈਂ ਆਪਣੀ ਇਹ ਜਿੰਦ ਉਸ ਪ੍ਰਭੂ ਪਾਤਸ਼ਾਹ ਤੋਂ ਸਦਕੇ ਕਰਾਂ ਤੇ ਉਸ ਤੋਂ ਕੁਰਬਾਨ ਹੋ ਜਾਵਾਂ। ਤਿਸ ਨਿਵ ਨਿਵ ਲਾਗੋਂ ਪਾਈ ਜੀਓ। ਲਿਫ ਲਿਫ ਕੇ ਝੁਕ ਕੇ ਉਸ ਕਰਤੇ ਦੇ ਚਰਨੀ ਲੱਗਾ, ਉਹਦੇ ਮਗਰ ਲੱਗਾ। ਪੋਥੀ ਪੰਡਤ ਵੇਦ ਖੁਜੰਤਾ ਜੀਓ। ਕੋਈ ਪੰਡਤ ਬਣ ਕੇ ਵੇਦ ਆਦਿਕ ਧਰਮ ਪੁਸਤਕਾਂ ਖੋਜਦਾ ਰਹਿੰਦਾ ਹੈ। ਹੋਏ ਬੈਰਾਗੀ ਤੀਰਥ ਨਾਵੰਤਾ ਜੀਓ। ਕੋਈ ਦੁਨੀਆ ਦੇ ਵੈਰਾਗਵਾਨ ਹੋ ਕੇ ਹਰੇਕ ਤੀਰਥ ਉੱਤੇ ਇਸ਼ਨਾਨ ਕਰਦਾ ਫਿਰਦਾ ਹੈ। ਗੀਤ ਨਾਦ ਕੀਰਤਨ ਗਾਵੰਤਾ ਜੀਓ, ਕੋਈ ਗੀਤ ਗਾਉਂਦਾ ਹੈ, ਨਾਦ ਵਜਾਉਂਦਾ ਹੈ ਤੇ ਕੀਰਤਨ ਕਰਦਾ ਹੈ। ਹਰ ਨਿਰਭਉ ਨਾਮ ਧਿਆਈ ਜੀਓ, ਪਰ ਮੈਂ ਪਰਮਾਤਮਾ ਦਾ ਉਹ ਨਾਮ ਜਪਦਾ ਰਹਿੰਦਾ ਹਾਂ ਜੋ ਮੇਰੇ ਅੰਦਰ ਨਿਰਭੈਤਾ ਪੈਦਾ ਕਰਦਾ ਹੈ। ਭੈ ਕਿਰਪਾਲ ਸੁਆਮੀ ਮੇਰੇ ਜੀਓ, ਜਿਨ੍ਹਾਂ ਮਨੁੱਖਾਂ ਤੇ ਮੇਰੇ ਸੁਆਮੀ ਪ੍ਰਭੂ ਜੀ ਦਇਆਵਾਨ ਹੁੰਦੇ ਹਨ। ਪਤਿਤ ਪਵਿੱਤ ਲਗ ਗੁਰ ਕੇ ਪੈਰੇ ਜੀਓ, ਉਹ ਮਨੁੱਖ ਗੁਰੂ ਦੀ ਚਰਨੀ ਲੱਗ ਕੇ, ਗੁਰੂ ਦੇ ਪੈਰਾਂ ਨਾਲ ਲੱਗ ਕੇ ਪਹਿਲਾਂ ਵਿਕਾਰਾਂ ਵਿੱਚ ਡਿੱਗੇ ਹੋਏ ਹੁੰਦੇ ਵੀ ਸੁੱਚੇ ਆਚਰਣ ਵਾਲੇ ਬਣ ਜਾਂਦੇ ਹਨ। ਭ੍ਰਮ ਭਉ ਕਾਟ ਕੀਏ ਨਿਰਵੈਰ ਜੀਓ, ਗੁਰੂ ਉਹਨਾਂ ਦੇ ਅੰਦਰੋਂ ਮਾਇਆ ਦੀ ਭਟਕਣਾ ਦੂਰ ਕਰਕੇ, ਹਰੇਕ ਕਿਸਮ ਦਾ ਮਲੀਨ ਡਰ ਦੂਰ ਕਰਕੇ ਉਹਨਾਂ ਮਨੁੱਖਾਂ ਨੂੰ ਨਿਰਵੈਰ ਬਣਾ ਦਿੰਦਾ ਹੈ। ਗੁਰ ਮਨ ਕੀ ਆਸ ਪੁਰਾਈ ਜੀਓ, ਤੇ ਹੇ ਗੁਰੂ ਤੂੰ ਹੀ ਮੇਰੇ ਮਨ ਦੀ ਵੀ ਸਿਮਰਨ ਦੀ ਆਸ ਪੂਰੀ ਕੀਤੀ ਹੈ। ਜਿਨ ਨਾਉ ਪਾਇਆ ਸੋ ਧਨਵੰਤਾ ਜੀਓ, ਜਿਸ ਮਨੁੱਖ ਨੇ ਪਰਮਾਤਮਾ ਦਾ ਨਾਮ ਧਨ ਲੱਭ ਲਿਆ ਉਹ ਧਨਾਢ ਬਣ ਗਿਆ। ਜਿਨ ਪ੍ਰਭ ਧਿਆਇਆ ਸੋ ਸੋਭਾਵੰਤਾ ਜੀਓ, ਜਿਸ ਮਨੁੱਖ ਨੇ ਪਰਮਾਤਮਾ ਦਾ ਸਿਮਰਨ ਕੀਤਾ ਉਹ ਲੋਕ ਪਰਲੋਕ ਵਿੱਚ ਸੋਭਾ ਵਾਲਾ ਹੋ ਗਿਆ। ਜਿਸ ਸਾਧੂ ਸੰਗਤ ਤਿਸ ਸਭ ਸੁਕਰਣੀ ਜੀਓ, ਜਿਸ ਮਨੁੱਖ ਨੂੰ ਗੁਰੂ ਦੀ ਸੰਗਤ ਮਿਲ ਗਈ ਉਸ ਦੀ ਸਾਰੀ ਸ੍ਰੇਸ਼ਟ ਕਰਨੀ ਬਣ ਗਈ। ਜਨ ਨਾਨਕ ਸਹਜ ਸਮਾਈ ਜੀਓ, ਹੇ ਦਾਸ ਨਾਨਕ ਉਸ ਮਨੁੱਖ ਨੂੰ ਆਤਮਿਕ ਅਡੋਲਤਾ ਵਿੱਚ ਲੀਨਤਾ ਪ੍ਰਾਪਤ ਹੋ ਗਈ। ਗੌੜੀ ਮਾਝ, ਗੌੜੀ ਮਹਲਾ ਪੰਜਵਾਂ ਮਾਝ, ਆਓ ਹਮਾਰੇ RAM ਪਿਆਰੇ ਜੀਓ, ਹੇ ਮੇਰੇ ਪਿਆਰੇ RAM ਮੇਰੇ ਹਿਰਦੇ ਵਿੱਚ ਆ ਵਸ। ਰੈਣ ਦਿਨਸ ਸਾਸ ਸਾਸ ਚਿਤਾਰੇ ਜੀਓ। ਮੈਂ ਰਾਤ ਦਿਨ ਹਰੇਕ ਸਾਹ ਦੇ ਨਾਲ ਤੈਨੂੰ ਯਾਦ ਕਰਦਾ। ਸੰਤ ਦਿਓ ਸੰਦੇਸ਼ਾ ਮੈਂ ਚਰਨਾਂ ਰਿਹ ਜੀਓ, ਤੇਰੇ ਸੰਤ ਜਨਾਂ ਦੀ ਚਰਨੀ ਪੈ ਕੇ ਮੈਂ ਤੇਰੇ ਵੱਲ ਸੁਨੇਹਾ ਭੇਜਦਾ ਹਾਂ। ਤੁਧ ਬਿਨ ਕਿਤ ਬਿਧ ਤਰੀਐ ਜੀਓ, ਤੇਰੇ ਤੋਂ ਬਿਨਾਂ ਕਿਵੇਂ ਤਰਿਆ ਜਾ ਸਕਦਾ ਇਸ ਵਿਕਾਰਾਂ ਦੇ ਦਲਦਲ ਵਿੱਚੋਂ, ਸੰਸਾਰ ਸਮੁੰਦਰ ਵਿੱਚੋਂ। ਸੰਗ ਤੁਮਹਾਰੇ ਮੈਂ ਕਰੇ ਆਨੰਦਾ ਜੀਓ, ਹੇ ਮੇਰੇ ਪਿਆਰੇ RAM ਜੀ ਤੇਰੀ ਸੰਗਤ ਵਿੱਚ ਰਹਿ ਕੇ ਮੈਂ ਆਨੰਦ ਮਾਣਦਾ ਹਾਂ, ਖੁਸ਼ ਰਹਿੰਦਾ ਹਾਂ।
ਵਣ ਤਿਣ ਤ੍ਰਿਭਵਨ ਸੁਖ ਪਰਮਾਨੰਦਾ ਜੀਓ। ਸਾਰੀ ਬਨਸਪਤੀ ਵਿੱਚ ਤੇ ਤਿੰਨਾਂ ਭਵਨਾਂ ਵਾਲੇ ਸੰਸਾਰ ਵਿੱਚ ਤੈਨੂੰ ਵੇਖ ਕੇ ਮੈਂ ਪਰਮ ਸੁੱਖ, ਪਰਮ ਆਨੰਦ ਅਨੁਭਵ ਕਰਦਾ। ਸੇਜ ਸੁਹਾਵੀ ਏ ਮਨ ਬਿਗਸੰਦਾ ਜੀਓ। ਮੇਰੇ ਹਿਰਦੇ ਦੀ ਸੇਜ ਸੋਹਣੀ ਬਣ ਗਈ ਹੈ, ਮੇਰਾ ਇਹ ਮਨ ਖਿੜ ਪਿਆ ਹੈ। ਪੇਖ ਦਰਸ਼ਨ ਇਹ ਸੁਖ ਲਹੀਐ ਜੀਓ। ਹੇ ਮੇਰੇ ਪਿਆਰੇ RAM ਜੀ, ਤੇਰਾ ਦਰਸ਼ਨ ਕਰਕੇ ਇਹ ਆਤਮਿਕ ਸੁੱਖ ਮਿਲਦਾ ਹੈ। ਚਰਨ ਪਖਾਰ ਕਰੀ ਨਿਤ ਸੇਵਾ ਜੀਓ। ਹੇ ਮੇਰੇ RAM ਜੀ, ਮਿਹਰ ਕਰ, ਮੈਂ ਤੇਰੇ ਸੰਤ ਜਨਾਂ ਦੇ ਚਰਨ ਧੋ ਕੇ ਉਹਨਾਂ ਦੀ ਸਦਾ ਸੇਵਾ ਕਰਦਾ ਰਹਾਂ। ਪੂਜਾ ਅਰਚਾ ਬੰਦਨ ਦੇਵਾ ਜੀਓ। ਇਹੀ ਮੇਰੇ ਵਾਸਤੇ ਦੇਵ ਪੂਜਾ ਹੈ, ਇਹੀ ਮੇਰੇ ਲਈ ਦੇਵਤਿਆਂ ਅੱਗੇ ਫੁੱਲਾਂ ਦੀ ਭੇਟ ਹੈ ਤੇ ਇਹੀ ਦੇਵਤਿਆਂ ਅੱਗੇ ਨਮਸਕਾਰ ਹੈ। ਦਾਸਨ ਦਾਸ ਨਾਮ ਜਪ ਲੇਵਾਂ ਜੀਓ। ਕਿ ਮੈਂ ਤੇਰੇ ਦਾਸਾਂ ਦਾ ਦਾਸ ਹੋ ਕੇ ਸਦਾ ਤੇਰੇ ਨਾਮ ਜਪਦਾ ਰਹਾਂ। ਬਿਨੋ ਠਾਕੁਰ ਪੈ ਕਹੀਐ ਜੀਓ। ਹੇ ਮੇਰੇ ਪਿਆਰੇ RAM ਜੀ, ਤੇਰੇ ਸੰਤ ਜਨਾਂ ਪਾਸ ਮੈਂ ਬੇਨਤੀ ਕਰਦਾ ਹਾਂ ਕਿ ਮਾਲਕ ਪ੍ਰਭੂ ਪਾਸ ਮੇਰੀ ਇਹੋ ਬੇਨਤੀ ਆਖਣੀ। ਇਛ ਪੁੰਨੀ ਮੇਰੀ ਮਨ ਤਨ ਹਰਿਆ ਜੀਓ। ਪਿਆਰੇ RAM ਜੀ, ਕਿਰਪਾ ਨਾਲ ਮੇਰੀ ਉਸ ਦੇ ਮਿਲਾਪ ਦੀ ਇੱਛਾ ਪੂਰੀ ਹੋ ਗਈ, ਮੇਰਾ ਮਨ ਆਤਮਿਕ ਜੀਵਨ ਵਾਲਾ ਹੋ ਗਿਆ, ਮੇਰਾ ਸਰੀਰ ਭਾਵ ਹਰੇਕ ਗਿਆਨ ਇੰਦਰਾ ਹਰਾ ਹੋ ਗਿਆ। ਦਰਸ਼ਨ ਪੇਖਤ ਸਭ ਦੁੱਖ ਪਰਹਰਿਆ ਜੀਓ। ਪਿਆਰੇ RAM ਦਾ ਦਰਸ਼ਨ ਕਰਦਿਆਂ ਮੇਰਾ ਸਾਰਾ ਦੁੱਖ ਦੂਰ ਹੋ ਗਿਆ। ਹਰ ਹਰ ਨਾਮ ਜਪੇ ਜਪ ਤਰਿਆ ਜੀਓ। ਪਿਆਰੇ RAM ਜੀ ਦਾ ਨਾਮ ਜਪ ਕੇ ਮੈਂ ਸੰਸਾਰ ਸਮੁੰਦਰ ਤੋਂ ਪਾਰ ਕਰ ਲਿਆ ਹੈ। ਇਹ ਅਜਰ ਨਾਨਕ ਸੁਖ ਸਹੀਐ ਜੀਓ। ਹੇ ਨਾਨਕ, ਉਸ ਪਿਆਰੇ RAM ਜੀ ਦੀ ਸ਼ਰਨ ਕੀਤਿਆਂ ਇਹ ਇੱਕ ਐਸਾ ਸੁੱਖ ਮਾਣ ਲਈਦਾ ਹੈ ਜੋ ਕਦੇ ਘੱਟ ਹੋਣ ਵਾਲਾ ਨਹੀਂ।